ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ। ਚਲੋ, ਮੈਂ ਅੱਜ ਮੰਡੇ ਸੀਗਾ ਤੇ ਮੈਂ ਇੱਧਰ ਆਉਣਾ ਸੀਗਾ ਆਪਣੇ ਓਲਡ EMPLOYER ਦੇ ਘਰ। ਅਹ ਇੱਥੇ ਮੈਂ ਤੇਰਾਂ ਤੇਰਾਂ ਸਾਲ ਰਹਿ ਕੇ ਗਈ ਹਾਂ ਤੇ ਲਾਸਟ ਈਅਰ ਹੀ ਮੈਂ ਇੱਥੋਂ ਆਊਟ ਹੋਈ ਹਾਂ ਤੇ ਮੈਂ ਇੱਥੇ ਹੁਣ ਹਰ ਮੰਡੇ ਆਉਂਦੀ ਹੁੰਦੀ ਕਲੀਨਿੰਗ ਕਰਨ ਦੇ ਲਈ। ਤੇ ਅੱਜ ਵੀ ਬਹੁਤ ਸਾਰਾ ਕੰਮ ਹੈਗਾ ਆ। ਬਸ ਹੁਣ ਸ਼ੁਰੂ ਉੱਥੇ ਤਾਂ ਜਦੋਂ ਮੈਂ ਦੂਜੇ EMPLOYER ਜਾਣੀ ਕੁਕਿੰਗ ਕਰਦੀ ਹਾਂ ਤੇ ਇੱਥੇ ਸ਼ੁਰੂ ਬਸ ਆਂਦੀ ਹੀ ਮੈਂ ਅਹ, ਮਤਲਬ ਉਹ ਵਾਸ਼ਿੰਗ ਮਸ਼ੀਨ, ਕੱਪੜੇ ਧੋਣੀ ਆ, ਠੀਕ ਹੈ, ਕਿਉਂਕਿ ਬਹੁਤ ਸਾਰੇ ਕੱਪੜੇ। ਸਿਰਫ ਇਹ ਕੰਮ ਮੈਂ ਨਾ ਲੋਕੋ ਜੀ ਚਾਰ ਘੰਟੇ ਦੇ ਵਿੱਚ ਫਿਨਿਸ਼ ਕਰਨਾ। ਤੁਸੀਂ ਆਪ ਦੇਖ ਲਓ ਮੈਂ ਕਿੱਦਾਂ ਚਾਰ ਘੰਟੇ 'ਚ ਕਰੂੰਗੀ, ਠੀਕ ਹੈ। ਕੰਮ ਤਾਂ ਕ- ਯਾਰ ਦੇਖੋ, ਮੈਂ ਇਹੀ ਕਹਿੰਦੀ, ਕੰਮ ਤਾਂ ਅਹ, ਦੇਖੋ ਗੋਰਿਆਂ ਦੇ ਘਰਾਂ 'ਚ ਕਿੰਨਾ ਹੁੰਦਾ, ਕੰਮ ਤਾਂ ਕਰਨ ਦੇ ਲਈ ਆਇਆ ਵਾ। ਹੁਣ ਕਿਆ ਕਰ ਸਕਦੇ ਹਾਂ, ਕੋਈ ਹੋਰ ਰਸਤਾ ਵੀ ਨਹੀਂ, ਕੋਈ ਵੇ ਵੀ ਨਹੀਂ ਹੈਗਾ, ਕਿੱਥੇ ਚੱਲ ਜਾਈਏ, ਹੈ ਨਾ ਲੋਕੋ ਜੀ। ਸੋ ਚਲੋ ਫਿਰ ਪੂਰੇ ਸ਼ਾਂਤੀ ਜਿੱਥੇ ਦੇਖੋ ਸਾਰੇ ਪਾਸੇ ਵਾਸ਼ਿੰਗ ਮਸ਼ੀਨ ਹੁੰਦੀਆਂ ਆ। ਹਾਂਜੀ ਲੋਕੋ ਜੀ, ਮੈਂ ਟੋਸਟ ਬਣਾਉਂਦੀ, ਟੋਸਟ ਆ ਗਈ ਸੀ, ਠੀਕ ਹੈ। ਤੇ ਹੁਣ ਸਟਾਰਟ ਕਰਨੀ ਹੈਗੀ ਕੁਕਿੰਗ। ਅੱਜ ਫੇਰ ਅਗੇਨ ਉਹੀ ਫੂਡ ਬਣਾਉਣਾ ਹੈਗਾ, ਫਾਜੀ, ਠੀਕ ਹੈ। ਅਹ ਫਾਜੀ ਵਿਦ ਮਿਕਸ ਰਾਈਸ ਕਰਨੇ ਹੈਗੇ ਆ, ਜਿੱਦਾਂ ਜਿਹਨੂੰ ਖਿਚੜੀ ਆਪਾਂ ਇੰਡੀਆ 'ਚ ਕਹਿ ਦਿੰਦੇ ਆ, ਤੇ ਉਹ ਬਣਾਉਣਾ ਹੈਗਾ, ਠੀਕ ਹੈ। ਕੰਮ ਹਜੇ ਬਹੁਤ ਜ਼ਿਆਦਾ ਆ ਤੇ ਚਲੋ ਠੀਕ ਹੈ ਫਿਰ ਲੋਕਾਂ ਜੀ, ਫਿਰ ਮਿਲਦੇ ਆ ਅਗਲੇ ਟਾਸਕ 'ਚ, ਠੀਕ ਹੈ। ਹੁਣ ਮੈਂ ਕੁਕਿੰਗ ਸਟਾਰਟ ਕਰ ਲੋਕੋ ਜੀ, ਖਾਣਾ ਬਣ ਕੇ ਰੈਡੀ ਹੋ ਗਿਆ ਹੈਗਾ ਆ ਤੇ ਹੁਣ ਜਦੋਂ ਬੱਚੇ ਆਉਗੇ ਫਿਰ ਮੈਂ ਉਹਨਾਂ ਨੂੰ ਦਊਂਗੀ। ਖਾਣਾ ਬਣ ਕੇ ਰੈਡੀ ਹੋ ਗਿਆ, ਬਸ ਥੋੜਾ ਜਿਹਾ ਦਹੀਂ ਬਣਾਉਣਾ ਹੈਗਾ ਆ ਤੇ ਉਸ ਤੋਂ ਬਾਅਦ ਫਿਨਿਸ਼, ਕਿਉਂਕਿ ਬੱਚੇ ਛੋਟੇ ਆ, ਬੱਚੇ ਸਲਾਦ ਨਹੀਂ ਖਾਂਦੇ ਹੈਗੇ ਜ਼ਿਆਦਾ ਤੇ ਇੱਕ ਬਹੁਤ ਘੱਟ ਖਾਂਦੇ ਆ, ਤਾਂ ਕਰਕੇ ਸੋ ਫਾਜੀ ਉਹਨਾਂ ਦੀ ਫੇਵਰੇਟ ਹੈਗੀ ਆ। ਚਲੋ ਠੀਕ ਹੈ ਲੋਕੋ ਜੀ, ਮਿਲਦੇ ਆ ਫਿਰ ਅਗਲੇ ਟਾਸਕ 'ਚ, ਠੀਕ ਹੈ। ਐਵਰੀ ਡੇ ਮੈਂ ਆਨੀ ਹਾਂ ਤੇ ਪਲੇਟ ਵਾਸ਼ ਕਰਦੀ ਹਾਂ ਤੇ ਪਲੇਟ ਵਾਸ਼ ਵੀ ਕਰ ਦਿੱਤੇ ਹੈਗੇ ਆ ਲੋਕੋ ਜੀ। ਹੁਣ ਇਹਨਾਂ ਨੂੰ ਫਿਰ ਮੈਂ ਠਹਿਰ ਕੇ ਉੱਪਰ ਟੰਗੂੰਗੀ, ਇਹਨਾਂ ਦੇ ਇਹਨਾਂ ਨੂੰ ਉਹਨਾਂ ਦੀਆਂ ਜਗ੍ਹਾ 'ਚ ਰੱਖ ਦੂੰਗੀ ਜਿੱਥੇ ਜਿੱਥੇ ਹੈਗੇ ਆ। ਤੇ ਇੱਧਰ ਵਾਸ਼ਿੰਗ ਮਸ਼ੀਨ ਵੀ ਰੈਡੀ ਹੋ ਗਈ ਹੈਗੀ ਆ ਇੱਕ, ਤੇ ਇੱਕ ਮੈਂ ਸ਼ਾਮ ਨੂੰ ਪਾਉਂਗੀ ਜਦੋਂ ਸਕੂਲ ਵਾਲੇ ਬੱਚੇ ਆਉਗੇ ਲੋਕੋ ਜੀ। ਹਾਂਜੀ ਲੋਕੋ ਜੀ, ਆਹ ਸੈਟਰਡੇ ਵਾਲੇ ਕੱਪੜੇ ਹੈਗੇ ਆ ਤੇ ਮੈਂ ਹੁਣ ਇਹਨਾਂ ਨੂੰ ਆਇਰਨ ਕਰੂੰਗੀ। ਸੈਟਰਡੇ ਤੇ ਬਸ ਇੱਦਾਂ ਪਏ ਆ ਵਿਚਾਰੇ ਜੀ। ਹੁਣ ਮੈਂ ਥੱਲੇ ਬੱਚਿਆਂ ਨੂੰ ਲੈਣ ਚੱਲੀ ਆ, ਬੱਚਿਆਂ ਦੀ ਬੱਸ ਨੇ ਆ ਜਾਣਾ ਹੈਗਾ ਤੇ ਹੁਣ ਮੈਂ ਬੱਚਿਆਂ ਨੂੰ ਲੈਣ ਚੱਲੀ ਆ, ਗੋਰੇ ਬੱਚਿਆਂ ਨੂੰ। ਜੀ ਬਸ ਸਾਰਾ ਦਿਨ ਕੰਮ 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 'ਚ ਹੀ ਮੇਰੀ ਤਾਂ ਦਿਹਾੜੀ ਲੰਘ ਜਾਂਦੀ ਆ। ਸੰਡੇ ਵੀ ਬਸ ਮੇਰਾ ਇੱਦਾਂ ਹੀ ਲੰਘ ਜਾਂਦਾ ਆ, ਸਮਝ ਹੀ ਨਹੀਂ ਲੱਗਦੀ ਹੈਗੀ। ਕਹਿਣ ਨੂੰ ਮੈਂ ਬਾਹਰ ਆ, ਮੇਰੇ ਨਾਲੋਂ ਤਾਂ ਕਿਆ ਦੱਸਾਂ ਮੈਂ। ਚਲੋ ਠੀਕ ਹੈ ਲੋਕੋ ਜੀ, ਹੁਣ ਮੈਂ ਲਿਫਟ ਲੋਕੋ ਜੀ, ਇੱਥੋਂ ਇੱਕ ਮਿੱਠਾ ਜਿਹਾ ਸੰਤਰਾ ਤੋੜ ਕੇ ਖਾਂਦੀ ਆ ਮੈਂ ਜਦ ਤੱਕ ਬੱਚਿਆਂ ਨੂੰ ਸਕੂਲ ਦੀ ਬੱਸ ਆਣੀ ਆ। ਆਹ ਛੋਟੂ ਜਿਹੇ ਨੂੰ ਤੋੜਦੀ ਆ, ਹੀ ਖਾਊਂਗੀ ਮੈਂ ਛੋਟੂ ਜਿਹੇ ਨੂੰ, ਜਦ ਤੱਕ ਇੱਥੇ ਵੇਟ ਕਰਦੀ ਆ ਮੈਂ। ਮੈਂ ਤੁਹਾਨੂੰ ਗੱਲ ਦੱਸਦੀ ਆ ਨਾ, ਮੈਂ ਨਾ ਉੱਥੋਂ ਤਿੰਨ ਚਾਰ ਸੰਗਤਰੇ ਤੋੜ ਕੇ ਲਿਆਂਦੇ, ਤਿੰਨਾਂ ਚਾਰਾਂ 'ਚ ਸੁੰਡੀਆਂ ਨਿਕਲੀਆਂ, ਮੈਂ ਇੱਥੇ ਅੱਧੇ ਸਿੱਟ ਦਿੱਤੇ। ਤੇ ਉਹ ਪਿੱਛੇ ਇੱਕ ਅੰਕਲ ਟਾਈਪ ਦਾ ਨਾ ਗੱਡੀ 'ਚ ਬੈਠਾ ਸੀਗਾ, ਉਹਨੇ ਦੇਖ ਲਿਆ, ਇੱਥੇ ਇੱਦਾਂ ਸਿੱਟਣਾ ਅਲਾਓ ਨਹੀਂ ਹੈਗਾ। ਵਿਚਾਰੇ ਨੇ ਚੱਲ ਕੁਛ ਕਿਹਾ ਤਾਂ ਮੈਨੂੰ ਹੈ ਨੀਗਾ, ਹੱਸਣ ਲੱਗ ਪਿਆ। ਤੇ ਮੈਨੂੰ ਲੱਗਦਾ ਹੁਣ ਇਹਦੇ 'ਚ ਵੀ ਸੁੰਡੀਆਂ ਸਾਡੀਆਂ ਪਈਆਂ ਹੋਣੀਆਂ। ਮੇਰਾ ਚੌਥਾ ਸੰਤਰਾ ਆਇਆ ਹੈ ਨਾ, ਮੈਂ ਬੱਚਿਆਂ ਦੀ ਵੇਟ ਕਰਦੀ ਹਾਂ, ਜਿੱਦਾਂ ਤੁਹਾਨੂੰ ਦੱਸਿਆ, ਮੈਨੂੰ ਲੱਗਦਾ ਇਹ 'ਚ ਵੀ ਸੁੰਡੀਆਂ ਹੈਗੀਆਂ। ਪਹਿਲਾਂ ਮੈਂ ਦੇਖ ਲਵਾਂ ਚੰਗੀ ਤਰ੍ਹਾਂ ਲੋਕੋ ਜੀ। ਓ ਪਲੀਜ਼, I cannot.
ਹਾਂ, ਗੋਰਾ ਭਾਜੀ ਨੋਟ ਲਿਖ ਕੇ ਗਿਆ ਹੈਗਾ ਆ, "No iron please, no iron." ਇਹਨਾਂ ਕੱਪੜੇ ਨੂੰ ਆਇਰਨ ਨਹੀਂ ਕਰਨੀ ਹੈਗੀ ਕਿਉਂਕਿ ਇਹ ਕੱਪੜੇ ਫੁੱਟਬਾਲ ਦੇ ਆ। ਕਦੇ ਕਦੇ ਮੈਂ ਕਰਦਾ ਨਹੀਂ, ਫਿਰ ਕੱਪੜੇ ਜਲ ਜਾਂਦੇ ਹੁੰਦੇ ਆ ਮੇਰੇ ਕੋਲੋਂ। That's why ਉਹ ਲਿਖ ਕੇ ਗਿਆ ਹੈਗਾ ਗੋਰਾ ਭਾਜੀ। ਗੁੱਡ ਆਈਡੀਆ ਗੋਰੇ ਭਾਜੀ। ਹਾਂਜੀ ਲੋਕੋ ਜੀ, ਛੋਟੂ ਨੂੰ ਚਾਹੀਦਾ ਹੈਗਾ ਅਵਕਾਡੋ ਵਾਲਾ ਟੋਸਟ, ਸੋ ਹੁਣ ਮੈਂ ਉਹਨੂੰ ਟੋਸਟ ਬਣਾ ਕੇ ਦਿੰਦੀ ਹਾਂ ਅਵਕਾਡੋ ਵਾਲਾ, ਅਵਕਾਡੋ ਕਾਟੋ ਪਤਾ ਨਹੀਂ ਕਿਆ। ਹਾਂਜੀ ਲੋਕੋ ਜੀ, ਛੋਟੂ ਦਾ ਅਵਕਾਡੋ ਵਾਲਾ ਸੈਂਡਵਿਚ ਬਣ ਕੇ ਰੈਡੀ ਹੋ ਗਿਆ ਹੈਗਾ ਤੇ ਹੁਣ ਮੈਂ ਉਹਨੂੰ ਦੇਣ ਚੱਲੀ ਹਾਂ।
ਹਾਂਜੀ ਲੋਕੋ ਜੀ, ਹੁਣ ਮੇਰੇ ਸਾਰੇ ਟਾਸਕ ਫਿਨਿਸ਼ ਹੋ ਗਏ ਹੈਗੇ, ਆਈ ਮੀਨ ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ। ਚਲੋ ਠੀਕ ਹੈ, ਫਿਰ ਕੱਲ੍ਹ ਮਿਲਦੇ ਹਾਂ, ਠੀਕ ਹੈ। ਜਦ ਤੱਕ ਦੇ ਲਈ bye bye and God bless you.